ਇਸ ਲਈ ਕਬੀਰ ਸਾਹਿਬ ਦੀ ਵੀ ਗੱਲ ਕਰ ਰਹੇ ਸੀ ਨਾ ਕਿ ਕਬੀਰਾ ਸਭ ਜਗ ਢੂੰਡਿਆ ਕਹੀਂ ਸੁਖ ਮਿਲਾ ਨਾ ਏਕ। ਫਿਰ ਕਿੱਥੇ ਵੀ ਸੁੱਖ ਮਿਲੇ? ਕਬੀਰ ਸਾਹਿਬ ਨੇ ਕੀ ਕਿਹਾ, ਸੁੱਖ ਕਿੱਥੇ ਮਿਲਿਆ ਫਿਰ? ਕਬੀਰਾ ਸਭ ਜਗ ਢੂੰਡਿਆ ਕਹੀਂ ਸੁਖ ਮਿਲਾ ਨਾ ਏਕ, ਜਬ ਆਇਆ ਸਤਸੰਗ ਮੇ ਤਬ ਪਾਏ ਸੁਖ। ਕਹਿੰਦੇ ਫਿਰ ਇੱਕ ਗੱਲ, ਇੱਕ ਦੋ ਦੀ ਗੱਲ ਹੀ ਨਹੀਂ, ਫਿਰ ਤਾਂ ਅਨੇਕਾਂ ਹੀ ਸੁੱਖ ਮਿਲ ਗਏ, ਅਨੇਕਾਂ ਹੀ ਖੁਸ਼ੀਆਂ ਮਿਲ ਗਈਆਂ, ਕਿਉਂਕਿ ਮੈਨੂੰ ਇੱਦਾਂ ਦਾ ਬਦਲਿਆ ਮੇਰੇ ਸਤਿਗੁਰ ਨੇ, ਹੁਣ ਜਿੱਧਰ ਜਾ ਰਿਹਾ ਖੁਸ਼ੀਆਂ ਹੀ। ਉਹ ਜਿੱਦਾਂ ਦੱਸਿਆ ਨਾ, ਅੰਦਰ ਵਹਿਮ ਭਰਮ ਸ਼ੰਕਾ ਚਿੰਤਾ ਡਰ ਲੈ ਕੇ ਜਾਵਾਂਗੇ ਤਾਂ ਹਰ ਜਗ੍ਹਾ ਦੁੱਖ ਹੀ ਪਾਵਾਂਗੇ। ਇੱਕ ਡਰਿਆ ਹੋਇਆ ਇਨਸਾਨ ਜਿੱਥੇ ਜਾਏਗਾ ਉਹਨੂੰ ਦੁੱਖ ਹੀ ਮਿਲੇਗਾ। ਸਮਝਦੇ ਹੋ ਕਿ ਨਹੀਂ? ਹੁਣ ਜਿਹੜਾ ਡਰਿਆ ਨਾ ਜੇਬ ਕਤਰਿਆਂ ਤੋਂ, ਚੋਰਾਂ ਤੋਂ, ਉਹਨੂੰ ਚਾਹੇ ਬੱਸ ਸਟੈਂਡ ਤੇ ਖੜਾ ਕਰ ਦੋ ਨਾ, ਉੱਥੇ ਵੀ ਡਰੀ ਜਾਣਾ। ਰੇਲਵੇ ਸਟੇਸ਼ਨ ਤੇ ਲੈ ਜਾਓ ਉਹਨੂੰ ਉੱਥੇ ਵੀ, ਕਿਸੇ ਮੇਲੇ 'ਚ ਲੈ ਜਾਓ ਉਹਨੂੰ ਉੱਥੇ ਵੀ, ਕਿਉਂਕਿ ਡਰ ਅੰਦਰ ਹੈ ਤਾਂ ਹਰ ਜਗ੍ਹਾ ਡਰਨਾ ਹੀ ਹੈ ਉਹਨੇ। ਤਾਂ ਜਿਹੜਾ ਅੰਦਰੋਂ ਸਾਹਸ ਵਿਸ਼ਵਾਸ ਨਾ ਭਰੇ, ਉਹਨੂੰ ਜਿੱਥੇ ਮਰਜ਼ੀ ਭੇਜ ਦਿਓ, ਉਹਨਾਂ ਹਰ ਜਗ੍ਹਾ ਆਨੰਦ ਹੀ ਲੈਣਾ ਹੈ। ਸਮਝਦੇ ਹੋ ਕਿ ਨਹੀਂ? ਸੋ ਜ਼ਿੰਦਗੀ ਦਾ ਆਨੰਦ ਲੈਣ ਵਾਸਤੇ ਜੀਵਨ 'ਚ ਗੁਰੂ ਦਾ ਹੋਣਾ ਬਹੁਤ ਹੀ। ਇਸ ਲਈ ਮੀਆਂ ਮੁਹੰਮਦ ਬਖਸ਼ ਜੀ ਕਹਿੰਦੇ ਆ, ਕਬੀਰ ਸਾਹਿਬ ਵੀ ਕਹਿੰਦੇ ਆ, ਸੰਤ ਪਾਰਸ ਰਾਮ ਵੀ Satsang ਦੀ ਗੱਲ ਕਰਦੇ ਆ ਕਿ ਅਗਰ ਅਨੇਕਾਂ ਸੁੱਖ ਜੀਵਨ 'ਚ ਚਾਹੁੰਦਾ ਹੈ ਤਾਂ ਫਿਰ ਕਦੀ ਸਤਸੰਗਤ ਨਾ ਛੱਡ, ਸਤਸੰਗਤ ਨਾਲ ਜ਼ਰੂਰ ਮਨ ਜੋੜ, Satsang ਨਾਲ ਜ਼ਰੂਰ ਜੁੜ, ਸਤਿਗੁਰ ਨਾਲ ਜ਼ਰੂਰ ਜੁੜ, ਫਕੀਰਾਂ ਨਾਲ ਜ਼ਰੂਰ ਜੁੜ। ਕਿਉਂਕਿ ਕਬੀਰ ਸਾਹਿਬ ਨੇ ਵੀ ਕਿਹਾ ਕਿ ਜਬ ਆਇਆ Satsang ਮੇ ਪਾਏ ਸੁਖ। ਔਰ ਸੰਤ ਪਾਰਸ ਰਾਮ ਵੀ ਇਹੀ ਕਹਿੰਦੇ ਹੈ ਕਿ ਪਾਣਾ ਚਾਹੇ ਸਿੰਧ ਕੋ ਕਰ ਨਦੀਆ ਕਾ ਸੰਗ, ਪਾਰਸ ਰਾਮ ਹਰੀ ਮਿਲਨ ਕਾ ਮਾਰਗ ਹੈ। ਕਹਿੰਦੇ ਪ੍ਰਭੂ ਤੱਕ ਜਾਣ ਦਾ ਮਾਰਗ ਹੀ Satsang ਹੈ। ਔਰ ਮੀਆਂ ਮੁਹੰਮਦ ਬਖਸ਼ ਵੀ ਉਹੀ ਕਹਿੰਦੇ ਆਖਰੀ ਲਾਈਨ ਦੇ ਵਿੱਚ ਕਿ ਮੁਹੰਮਦ ਬਖਸ਼ਾ ਜੇ ਜੀਵਨ ਸਫਲ ਬਣਾਉਣਾ ਹੈ ਤਾਂ ਕਰ ਫਕਰਾਂ ਨਾਲ ਪਿਆਰ ਮੀਆਂ। ਉਹ ਕਹਿੰਦੇ ਵੇ ਫਕੀਰਾਂ ਨਾਲ ਪਿਆਰ ਕਰ ਤਾਂ ਤੇਰੀ ਜ਼ਿੰਦਗੀ ਖੁਸ਼ੀਆਂ ਨਾਲ ਭਰ ਜਾਏਗੀ, ਤੇਰੀ ਜ਼ਿੰਦਗੀ ਆਨੰਦ ਨਾਲ ਭਰ ਜਾਏਗੀ, ਤੇਰੀ ਜ਼ਿੰਦਗੀ ਦੇ ਸਾਰੇ ਵਹਿਮ ਭਰਮ ਡਰ ਦੂਰ। ਕਿਉਂ? ਕਿਉਂਕਿ ਬੰਦੇ ਨੂੰ ਫਿਰ ਯਕੀਨ ਹੁੰਦਾ ਕਿ ਜਿਹਦੇ ਨਾਲ ਮੈਂ ਪਿਆਰ ਲਾਇਆ ਕੋਈ ਛੋਟੀ ਤਾਕਤ ਨਹੀਂ ਹੈ, ਅਗਰ ਕੋਈ ਮੇਰੇ ਜੀਵਨ 'ਚ ਮੁਸ਼ਕਿਲ ਆਈ ਤਾਂ ਸੰਭਾਲਣ ਵਾਲਾ ਬੈਠਾ ਹੈ, ਹੈ ਮੇਰੇ ਸਿਰ ਤੇ। ਇਹ ਹੌਸਲਾ ਹੁੰਦਾ ਇਨਸਾਨ ਨੂੰ ਜਦੋਂ ਮੁਰਸ਼ਦ ਦਾ ਹੱਥ ਉਹਦੇ ਸਿਰ ਤੇ ਹੋਵੇ, ਜਦੋਂ ਮੁਰਸ਼ਦ ਨੇ ਬਾਂਹ ਫੜੀ ਹੋਵੇ ਨਾ, ਬੰਦੇ ਨੂੰ ਇੱਕ ਹਿੰਮਤ ਮਿਲਦੀ ਹੈ, ਹੌਸਲਾ ਮਿਲਦਾ ਹੈ, ਯਕੀਨ ਹੁੰਦਾ ਬੰਦੇ ਨੂੰ ਕਿ ਮੇਰੀ ਸੰਭਾਲ ਕਰਨ ਵਾਲਾ, ਮੇਰੀ ਹਰ ਫਿਕਰ ਨੂੰ ਦੂਰ ਕਰਨ ਵਾਲਾ ਮੇਰਾ ਮਾਲਿਕ ਮੇਰੇ। ਤਾਂ ਹੀ ਅਸੀਂ ਕਈ ਵਾਰ ਦੱਸੀਦਾ ਹੈ ਕਿ ਕਈ ਜਗ੍ਹਾ ਨਾ ਜਦੋਂ ਬਗਦਾਦ 'ਚ ਜਾਂਦੇ ਤਾਂ ਕਈਆਂ ਨੇ ਤਸਵੀਰਾਂ ਲਾਈਆਂ ਡੁੱਬਦੇ ਬੇੜੇ ਦੀਆਂ, ਕਈ ਜਗ੍ਹਾ ਤਸਵੀਰ ਮਿਲੇਗੀ। ਤੇ ਪੁੱਛਿਆ ਕਿ ਇਹ ਕਈ ਜਗ੍ਹਾ ਤਸਵੀਰ ਲੱਗੀ ਹੈ, ਕਾਰਨ ਕੀ ਹੈ? ਤਾਂ ਉਸ ਲਈ ਕਾਰਨ ਦੇਖੋ ਉਹਨਾਂ ਨੇ ਕੀ ਦੱਸਿਆ। ਕਹਿੰਦੇ ਜੇ ਜੀਵਨ ਦੇ ਵਿੱਚ ਜਦੋਂ ਕੋਈ ਤੂਫਾਨ ਆਉਂਦਾ ਨਾ, ਇਹ ਤਾਂ ਲਾਇਆ ਕਿ ਸ- ਇਹ ਤਸਵੀਰ ਹਰ ਰੋਜ਼ ਸਾਨੂੰ ਹਿੰਮਤ ਦਿੰਦੀ ਹੈ, ਹੌਸਲਾ ਦਿੰਦੀ ਕਿ ਬਾਰਾਂ ਸਾਲ ਦੇ ਡੁੱਬੇ ਤਰ ਸਕਦੇ ਆ ਤਾਂ ਸਾਨੂੰ ਕੌਣ ਡੁਬਾਉਣ ਵਾਲਾ ਫਿਰ? ਟੈਨਸ਼ਨ ਕਾਹਦੀ ਹੈ, ਚਿੰਤਾ ਕਾਹਦੀ ਹੈ? ਵਿਸ਼ਵਾਸ ਰੱਖੀਏ, ਕਿਉਂਕਿ ਕੋਈ ਚੀਜ਼ਾਂ ਇਸ਼ਾਰੇ ਕਰਦੀਆਂ ਹੈ, ਜਿੱਦਾਂ ਕਹਿੰਦੇ ਨਾ ਸੰਕੇਤ, ਸਿਗਨਲ। ਸੋ ਉਹ ਤਸਵੀਰ ਘਰ ਚ ਲਾਓ ਜਿਹਨੂੰ ਦੇਖ ਕੇ ਸਾਨੂੰ ਵੀ ਅਗਰ ਕੋਈ ਮੁਸ਼ਕਿਲ ਆਵੇ ਨਾ, ਤਸਵੀਰ ਦੇਖੀ ਹਿੰਮਤ ਮਿਲੇ, ਲੈ ਵੀ ਉਹਦਾ ਹੋ ਸਕਦਾ, ਮੇਰਾ ਬੇੜਾ ਪੰਨੇ ਕਿਉਂ ਨਹੀਂ ਹੋਏਗਾ, ਮੇਰੇ ਤੇ ਰਹਿਮਤ ਕਿਉਂ ਨਹੀਂ ਹੋਏਗੀ, ਮੇਰੀ ਝੋਲੀ ਕਿਉਂ ਨਹੀਂ ਖੁਸ਼ੀਆਂ ਨਾਲ ਭਰੇਗੀ। ਬਸ ਇਹ ਇਨਸਾਨ ਨੂੰ ਆਪਣੇ ਮਾਲਿਕ ਤੇ ਯਕੀਨ ਹੋਣਾ ਬਹੁਤ ਜ਼ਰੂਰੀ ਹੈ। ਇਸ ਲਈ ਹੁਣ ਇੱਕ ਗੱਲ ਕਹਿਣ ਜਾ ਰਹੇ, ਮੈਂ Satsang ਨੂੰ ਸਮਾਪਤੀ ਵੱਲ ਲੈ ਕੇ ਜਾਵਾਂਗੇ, ਪਰ ਇਹ ਗੱਲ ਦਿਲ ਤੇ ਲਿਖ ਲੈਣੀ ਤੁਸੀਂ। ਤਿਆਰ ਹੋ ਫਿਰ? ਕਿ ਮਤ ਪੂਛ ਕਿਸੀ ਸੇ ਜਾਕਰ, ਮਤ ਪੂਛ ਕਿਸੀ ਸੇ ਜਾਕਰ ਕਿ ਕਿਆ ਕਹਤੀ ਮੇਰੇ ਹਾਥੋਂ ਕੀ ਲਕੀਰ ਹੈ। ਕਦੀ ਕਿਸੇ ਨੂੰ ਹੱਥ ਨਾ ਦਿਖਾਓ ਜਾ ਕੇ, ਕਦੀ ਕਿਸੇ ਨੂੰ ਪੁੱਛੋ ਨਾ ਜਾ ਕੇ ਮੇਰੀ ਜਨਮ ਪੱਤਰੀ ਦੇਖੋ ਜੀ, ਮੇਰੇ ਜੀਵਨ 'ਚ ਕਾਮਯਾਬੀ ਹੈ ਜਾਂ ਨਹੀਂ ਹੈ, ਕਿਉਂਕਿ ਹੱਥ ਦਿਖਾਉਣ ਵਾਲੇ ਬਹੁਤ ਹੈ, ਤਾਂ ਅੱਗੇ ਉਹ ਗੱਲਾਂ ਬਣਾਉਣ ਵਾਲੇ ਵੀ ਬਹੁਤ ਹੈ, ਜਿਹਨਾਂ ਕਹਿੰਦਾ ਤੇਰਾ ਹੱਥ ਇੱਦਾਂ, ਤੇਰਾ ਹੱਥ ਇੱਦਾਂ, ਤੈਨੂੰ ਇੱਦਾਂ, ਤੈਨੂੰ ਉੱਦਾਂ, ਤੇਰੇ ਜੀਵਨ 'ਚ ਬੜੇ ਸੰਕਟ ਆਏ। ਹੁਣ ਸੰਕਟ ਕਿਹਦੇ ਜੀਵਨ 'ਚ ਨਹੀਂ ਆਉਂਦੇ? ਸਮਝਦੇ ਹੋ ਕਿ ਨਹੀਂ? ਤੇਰੇ ਦੁਸ਼ਮਣ ਕਈ ਹੈ, ਹੁਣ ਬੰਦੇ ਦਾ ਲੱਗਦਾ ਹੀ ਸਾਰੀ ਦੁਨੀਆ ਮੇਰੀ ਦੁਸ਼ਮਣ, ਤਾਂ ਗੱਲਾਂ ਹੀ ਉਹਨੇ ਉਹ ਕਹਿਣੀਆਂ ਜਿਹੜੀਆਂ ਸਾਰਿਆਂ ਤੇ ਲਾਗੂ। ਸਮਝਦੇ ਹੋ ਕਿ ਨਹੀਂ? ਹਾਂ ਵੀ ਕਦੀ ਨਾ ਕਦੀ ਟਾਈਮ ਆਇਆ ਤੂੰ ਮਰਨ ਤੋਂ ਵੀ ਬਚਿਆ ਆ। ਹਾਂ ਪਤਾ ਜੀਵਨ 'ਚ ਤਾਂ ਬਹੁਤ ਹਾਦਸੇ ਹੁੰਦੇ ਜਿੰਨਾ ਬੰਦਾ ਉਹ ਮੇਰਾ ਐਕਸੀਡੈਂਟ ਹੋਣ ਵਾਲਾ ਸੀ, ਬਚ ਗਿਆ ਮੈਂ, ਮੈਨੂੰ ਆਹ ਬਿਮਾਰੀ ਆਈ ਸੀ, ਕਿਉਂਕਿ ਹਰ ਬਿਮਾਰੀ ਵਿੱਚ ਬੰਦੇ ਨੂੰ ਲੱਗਦਾ ਸੀ ਮੇਰੀ ਜਾਨ ਗਈ। ਸਮਝਦੇ ਹੋ ਕਿ ਨਹੀਂ? ਕੋਈ ਵੀ ਆਵੇ, ਜਿੱਦਾਂ ਹੁਣ ਫਰਜ਼ ਕਰੋ ਪਿੱਛੇ ਕਰੋਨਾ ਆਇਆ ਤਾਂ ਹਰੇਕ ਨੂੰ ਲੱਗਦਾ ਸੀ ਮੈਂ ਮਰ ਜਾਣਾ, ਮੈਂ ਮਰ ਜਾਣਾ। ਤਾਂ ਇਹ ਕਹੇ ਤੇਰੇ ਜੀਵਨ 'ਚ ਇੱਕ ਸੰਕਟ ਹੈ ਮਰਨ, ਹਾਂ ਆਇਆ ਤਾਂ ਸੀ, ਭਾਵੇਂ ਹੋਇਆ ਵੀ ਨਾ ਹੋਵੇ, ਪਰ ਡਰ ਹੁੰਦਾ ਮੈਂ, ਉਹ ਕਿਤੇ ਨਾ ਕਿਤੇ ਬੰਦੇ ਦੀ ਸੋਚ ਇਹ ਰਹਿੰਦੀ ਹੈ। ਕਈ ਵਾਰ ਬੰਦਾ ਰਾਤ ਨੂੰ ਸੁੱਤਾ ਪਿਆ ਵਹਿਮ, ਜਿੱਦਾਂ ਹੁਣ ਅਸੀਂ ਦੱਸ ਰਹੇ ਸੀਗੇ, ਕੱਲ੍ਹ ਹੀ ਵੀਰਵਾਰ ਸੀ, ਇੱਕ ਹਿਮਾਚਲ ਤੋਂ ਔਰਤ ਆਈ, ਕਹਿੰਦੀ ਮਾਲਕ ਮੈਨੂੰ ਡਰ ਬੜਾ ਲੱਗਦਾ। ਕਿਹੜੀ ਗੱਲ ਦਾ? ਮੈਨੂੰ ਲੱਗਦਾ ਮੈਂ ਮਰ ਜਾਣਾ, ਮੈਂ ਮਰ ਜਾਣਾ, ਮੈਂ ਮਰ ਜਾਣਾ, ਮੇਰੇ ਅੰਦਰ ਇਹੀ ਚੱਲਦਾ ਹੈਗਾ, ਮਰਨਾ ਤਾਂ ਹੈ ਹੀ, ਸੱਚਾਈ ਹੈ, ਡਰਨਾ ਕੀ? ਹੁਣ ਚਾਹੇ ਡਰ ਡਰ ਕੇ ਮਰੀਏ ਤਾਂ ਵੀ ਮਰਨਾ ਹੀ ਹੈ, ਤਾਂ ਚਾਹੇ ਨਿਡਰਤਾ ਨਾਲ ਮਰੀਏ ਮਰਨਾ। ਹੁਣ ਬੰਦਾ ਸੋਚੇ ਮੈਨੂੰ ਲੱਗਦਾ ਮੈਂ ਮਰ ਨਾ ਜਾਵਾਂ, ਮੈਂ ਮਰ ਨਾ ਜਾਵਾਂ, ਉਹ ਭਾਈ ਇਹੀ ਸੱਚਾਈ ਹੈ, ਹੋਣੀ ਹੈ। ਸਮਝਦੇ ਹੋ ਕਿ ਨਹੀਂ? ਕਿਉਂਕਿ ਮੌਤ ਤੋਂ ਕੋਈ ਬਚ, ਉਹ ਜਿਹਨੂੰ ਜ਼ਿੰਦਗੀ ਮਿਲੀ ਮਰਨਾ ਤਾਂ ਹੀ, ਉਹਦੇ ਬਾਰੇ ਸੋਚਣਾ ਵੀ ਕੀ, ਡਰਨਾ ਵੀ ਕੀ? ਐਵੇਂ ਸੋਚੀ ਜਾਈਏ ਮਰ ਨਾ ਜਾਵਾਂ, ਮਰਨਾ, ਸੋਚੋ ਜਦੋਂ ਮੌਤ ਆਏਗੀ ਮਰਨਾ ਤਾਂ ਹੈ ਹੀ। ਹੁਣ ਜ਼ਿੰਦਗੀ ਇਹਨੂੰ ਖੁਸ਼ੀ ਨਾਲ ਕਿੱਦਾਂ ਜੀਵਾਂ, ਇਹਨੂੰ ਆਨੰਦ ਨਾਲ ਕਿੱਦਾਂ ਜੀਵਾਂ, ਸਮਝਦੇ ਹੋ ਕਿ ਨਹੀਂ? ਇਹਨੂੰ ਇੱਦਾਂ ਹੀ ਸਮਝ ਲਓ, ਕੋਈ ਤੁਹਾਨੂੰ ਗੱਡੀ ਦੇਵੇ ਦੋ ਦਿਨਾਂ ਵਾਸਤੇ ਕਿ ਲਓ ਵੀ ਮੈਂ ਦੋ ਦਿਨ ਵਾਸਤੇ ਗੱਡੀ ਤੈਨੂੰ ਗਿਫਟ ਕੀਤੀ, ਦੋ ਦਿਨ ਬਾਅਦ ਮੈਂ ਲੈ। ਹੁਣ ਬੰਦਾ ਸੋਚੀ ਜਾਵੇ ਦੋ ਦਿਨ ਬਾਅਦ ਲੈ ਜਾਣੀ ਹੈ, ਦੋ ਦਿਨ ਬਾਅਦ ਲੈ ਜਾਣੀ ਹੈ, ਹਾਏ ਮੇਰੀ ਇੰਨੀ ਵਧੀਆ ਗੱਡੀ ਮੇਰੇ ਕੋਲ ਕਾਸ਼ ਮੇਰੇ ਕੋਲ ਹੀ ਰਹਿ ਜਾਵੇ। ਉਹ ਭਾਈ ਜਾਣੀ ਹੈ ਦੋ ਦਿਨਾਂ ਬਾਅਦ, ਚਾਹੇ ਸੋਚਣ 'ਚ ਟਾਈਮ ਖਰਾਬ ਕਰਦੇ ਦੋ ਦਿਨ ਬਾਅਦ, ਚਾਹੇ ਇਹਦਾ ਆਨੰਦ ਲੈ ਲਾ ਪੂਰਾ। ਦੋ ਦਿਨ ਹੈ ਤੇ ਕੋਈ ਘੁਮਾ ਫਿਰਾ ਇਹਨੂੰ, ਅੱਛੀ ਜਗ੍ਹਾ ਜਾ, ਬੱਚਿਆਂ ਨਾਲ ਇੰਜੋਏ ਕਰ ਥੋੜ੍ਹਾ ਜਿਹਾ ਗੱਡੀ ਦਾ, ਪਤਾ ਦੋ ਦਿਨ ਬਾਅਦ ਜਾਣੀ ਤੇ ਜਿੰਨਾ ਲਾਭ ਲੈ ਸਕਦਾ ਮੈਂ ਇਹਦਾ। ਤਾਂ ਹੀ ਤਾਂ ਕਬੀਰ ਸਾਹਿਬ ਨੇ ਵੀ ਕਿਹਾ ਹੈ, ਉਹ ਕਬੀਰ ਸੁੱਤਾ ਕਿਆ ਕਰੇ ਉੱਠਣਾ ਭਜੇ ਮੁਰਾਰ, ਇੱਕ ਦਿਨ ਸੋਨਾ ਹੋਏਗਾ ਲੰਬੇ ਗੋਡ। ਅੱਜ ਤੂੰ ਕਹਿੰਦਾ ਮੈਂ ਸੋਣਾ ਹੈ, ਮੈਂ ਸੋਣਾ, ਭਾਈ ਸੋਨਾ ਤਾਂ ਇੱਕ ਦਿਨ ਹੈ ਹੀ। ਹੁਣ ਜਾਗ, ਜਾ ਕੇ ਕੁਝ ਅੱਛਾ, ਕੋਈ ਮਿਹਨਤ ਕਰ ਲੈ, ਕੁਝ ਆਪਣੇ ਨੂੰ ਬੈਸਟ ਬਣਾ ਲੈ, ਕੋਈ ਅੱਛੇ ਵਿਚਾਰ ਸੋਚ, ਕੋਈ ਅੱਛਾ ਕਰਮ ਕਰ, ਕੋਈ ਰੱਬ ਦਾ ਨਾਂ ਲੈ ਜਿੰਨਾ ਤੇਰੇ ਜੀਵਨ 'ਚ ਖੁਸ਼ੀਆਂ। ਤੇ ਜੇ ਸੋਚੀ ਜਾਵੇ ਮਰਨਾ ਮਰਨਾ, ਤਾਂ ਚਾਹੇ ਜਿੰਨਾ ਮਰਜ਼ੀ ਸੋਚ, ਮਰਨਾ ਤਾਂ ਤਾਂ ਵੀ। ਚਾਹੇ ਤੂੰ ਕਮਰੇ 'ਚ ਬੰਦ ਕਰਕੇ ਸੋਚੀ ਜਾ ਹਾਏ ਮੈਂ ਮਰ ਨਾ ਜਾਵਾਂ, ਮਰ ਨਾ ਜਾਵਾਂ, ਜਦੋਂ ਟਾਈਮ ਆਣਾ ਮਰਨਾ ਤਾਂ ਮੌਤ ਨੂੰ ਟਾਲਿਆ ਨਹੀਂ ਜਾ ਸਕਦਾ, ਪਰ ਅਸੀਂ ਜ਼ਿੰਦਗੀ ਦਾ ਆਨੰਦ ਜ਼ਰੂਰ ਸਮਝਦੇ ਹੋ। ਇਸ ਲਈ ਆਪਣੀ ਸੋਚ ਨੂੰ ਰੱਖੋ ਆਨੰਦ ਵਾਲੀ ਕਿ ਮੈਂ ਬਹੁਤ ਖੁਸ਼ ਹਾਂ ਕਿਉਂਕਿ ਮੈਨੂੰ ਖੁਸ਼ੀਆਂ ਦੇਣ ਵਾਲਾ ਮੇਰਾ ਦਾਤਾ ਮੇਰੇ। ਇਸ ਲਈ ਹੁਣ ਉਹ ਗੱਲ ਪੂਰੀ ਕਰੀਏ ਕਿ ਮਤ ਦਿਖਾ, ਮਤ ਪੂਛ ਕਿਸੀ ਸੇ ਜਾਕਰ, ਕੀ ਮਤ कि क्या कहती मेरी हाथों की लकीर है। मत पूछ किसी से जाकर के क्या कहती मेरे हाथों की लकीर है। ओ तेरी नेक कोशिशों के आगे झुक जाती तेरी तकदीर है। ਕੋਸ਼ਿਸ਼ ਕਰ, ਸਮਝਦੇ ਹੋ ਕਿ ਨਹੀਂ? ਕਿਉਂਕਿ ਬਿਨਾਂ ਕੋਸ਼ਿਸ਼ਾਂ ਤੋਂ ਕਿਸਮਤ ਵੀ ਕੁਛ ਨਹੀਂ ਦੇ ਸਕਦੀ। ਇਹ ਯਾਦ ਰੱਖਣਾ ਸਾਰਿਆਂ ਨੇ। ਤਾਂ ਹੀ ਕਹਿੰਦੇ ਐ ਕਿ ਜੋ ਸੋਚਣ ਦੇ ਨਾਲ, ਵਿਚਾਰ ਕਰਨ ਦੇ ਨਾਲ ਹੀ, सोचने से ही नहीं गिरते ख्वाहिशों के फूल झोली में, सोचने से ही नहीं गिरते ख्वाहिशों के फूल झोली में, वो अपने कर्मों की शाख को खुद ही हिलाना होगा। कुछ नहीं होगा कोसने से किस्मत को, अपनी किस्मत का दिया खुद ही जलाना होगा। ਹੁਣ ਕਹਿੰਦੇ ਆ ਕਿ ਕਿਸਮਤ ਨੂੰ ਕੋਸਣ ਨਾਲ ਕੁਝ ਨਹੀਂ ਹੋਣਾ, ਆਪਣੀ ਕਿਸਮਤ ਨੂੰ ਖੁਦ ਹੀ ਚਮਕਾਉਣਾ ਪੈਂਦਾ ਮਿਹਨਤ ਕਰਕੇ। ਔਰ ਸੋਚਣ ਨਾਲ ਹੀ ਨਹੀਂ ਫੁੱਲ ਗਿਰਨੇ। ਹੁਣ ਤੁਸੀਂ ਫਲ ਚਾਹੀਦਾ ਤੁਹਾਨੂੰ, ਫੁੱਲ ਚਾਹੀਦਾ, ਤੁਸੀਂ ਥੱਲੇ ਬਹਿ ਕੇ ਗਿਰ ਜਾ, ਗਿਰ ਜਾ, ਗਿਰ ਜਾ, ਪਤਾ ਨਹੀਂ ਕਿੰਨਾ ਟਾਈਮ ਲੱਗ ਜਾਏਗਾ। ਤੇ ਤੁਸੀਂ ਖੁਦ ਹੀ ਜਾ ਕੇ ਟਾਹਣੀ ਨੂੰ ਹਿਲਾ ਦੋਗੇ ਤਾਂ ਪਤਾ ਨਹੀਂ ਕਿੰਨੇ ਕੁ ਝੜ ਜਾਣਗੇ। ਸਮਝਦੇ ਹੋ ਕਿ ਨਹੀਂ? ਇਹਦੇ ਆਪਣੀ ਕਰਮਾਂ ਦੀ ਸ਼ਾਖ ਨੂੰ ਵੀ ਆਪ ਹੀ ਸਾਨੂੰ ਹਿਲਾਣਾ। ਉਹ ਭਾਈ, ਇਹ ਸੋਚਣ ਨਾਲ ਨਹੀਂ ਗਿਰਨੇ ਫੁੱਲ। ਹੁਣ ਬੰਦਾ ਕਹੇ ਪੇੜ ਤੇ ਅੰਬ ਲੱਗੇ ਹੋਏ ਆ, ਤਾਂ ਮੈਂ ਸੋਚੇ ਅੰਬਾ ਆ ਜਾ, ਆ ਜਾ, ਆ ਜਾ, ਬੈਠਾ ਰਵੇ ਦਿਨ ਰਾਤ, ਪਤਾ ਨਹੀਂ ਹਫ਼ਤੇ ਬਾਅਦ ਆਵੇ, ਦਸਾਂ ਦਿਨਾਂ ਬਾਅਦ ਆਵੇ, ਆਵੇ ਨਾ ਆਵੇ। ਸਮਝਦੇ ਹੋ ਕਿ ਨਹੀਂ? ਤਾਂ ਜੇ ਹੁਣੇ ਹੀ ਚੜ੍ਹ ਕੇ ਤੂੰ ਐਂ ਕਰਦੇ, ਪਤਾ ਨਹੀਂ ਇੱਕ ਦੀ ਜਗ੍ਹਾ ਦਸ ਝੜ ਜਾਣ। ਸਮਝਦੇ ਹੋ? ਇਹ ਦੱਸਣਾ ਦਾ ਮਤਲਬ ਕੀ ਹੈ ਕਿ ਜਿਹੜੇ ਕੋਸ਼ਿਸ਼ ਕਰਨ ਵਾਲੇ ਆ ਨਾ, ਉਹ ਕਿਸਮਤ ਦੀ ਫਿਕਰ ਨਹੀਂ ਕਰਦੇ। ਉਹ ਕਹਿੰਦੇ ਕਿਸਮਤ ਕੀ ਦਿਖਾਣੀ ਹੈ, ਕੋਸ਼ਿਸ਼ ਕਰਾਂਗੇ ਤਾਂ ਮਿਲੇਗਾ, ਨਹੀਂ ਕਰਾਂਗੇ ਨਹੀਂ ਮਿਲੇਗਾ। ਕਿਸਮਤ ਨੇ ਆਪ ਥੋੜੀ ਆ ਕੇ ਦੇ ਦੇਣਾ ਸਾਨੂੰ। ਸਮਝਦੇ ਹੋ ਕਿ ਨਹੀਂ? ਇਸ ਕਰਕੇ ਆਪਣੀ ਮਿਹਨਤ ਨੂੰ, ਆਪਣੀ ਕੋਸ਼ਿਸ਼ ਨੂੰ ਕਹਿੰਦੇ ਨੇਕ ਕੋਸ਼ਿਸ਼, ਕਿਉਂਕਿ ਫਿਰ ਕਹਾਂਗੇ ਕਾਮਯਾਬੀ ਸਿਰਫ ਕੋਸ਼ਿਸ਼ ਨਾਲ ਨਹੀਂ ਮਿਲਦੀ, ਨੇਕ ਕੋਸ਼ਿਸ਼ ਨਾਲ ਮਿਲਦੀ। ਕਿਉਂਕਿ ਜਿੱਦਾਂ ਪਹਿਲਾਂ ਦੱਸਿਆ, ਕੋਸ਼ਿਸ਼ਾਂ ਬੁਰੀਆਂ ਵੀ ਹੁੰਦੀਆਂ, ਮਿਹਨਤ ਬੁਰੀ ਜਗ੍ਹਾ ਵੀ ਹੁੰਦੀ ਹੈ, ਹੁੰਦੀ ਹੈ ਕਿ ਨਹੀਂ? ਪਰ ਅੱਛੀ ਕੋਸ਼ਿਸ਼ ਕਰਾਂਗੇ। ਹੁਣ ਮਿਹਨਤ ਕਹਿੰਦੇ ਨਾ, ਕਿਸੇ ਹੱਥੋਂ ਰੋਟੀ ਖੋਹਣ ਵਾਸਤੇ ਵੀ ਮਿਹਨਤ ਕਰਨੀ ਪੈਂਦੀ ਹੈ, ਤਾਂ ਕਿਸੇ ਨੂੰ ਰੋਟੀ ਦੇਣ ਵਾਸਤੇ ਵੀ। ਪਰ ਖੋਹਣਾ ਕਰਮ ਬੁਰਾ ਹੈ, ਦੇਣਾ ਕਰਮ ਅੱਛਾ ਹੈ। ਹੁਣ ਫਲ ਸਾਨੂੰ ਸਾਡੀ ਮਿਹਨਤ ਨਾਲ ਨਹੀਂ ਮਿਲਣਾ, ਸਾਡੀ ਨੇਕੀ ਨਾਲ ਮਿਲਣਾ। ਮਿਹਨਤ ਤਾਂ ਬੁਰੀ ਵੀ ਹੁੰਦੀ ਹੈ। ਹੁਣ ਇੱਕ ਜੁਆਰੀ ਕਹੇ ਮੈਂ ਵੀ ਜੂਆ ਖੇਡਣ ਤੇ ਬੜੀ ਮਿਹਨਤ ਕਰਦਾ, ਮੈਂ ਵੀ ਸ਼ਰਾਬ ਪੀਣ ਵਾਸਤੇ ਨਾ ਸਾਰਾ ਦਿਨ ਦਿਹਾੜੀ ਕਰਦਾ, ਸ਼ਾਮ ਨੂੰ ਫਿਰ ਜਾ ਕੇ ਪਊਆ ਪੀਂਦਾ, ਮੈਂ ਮੇਰੀ ਬੜੀ ਮਿਹਨਤ ਕਰਦਾ। ਭਾਈ ਮਿਹਨਤ ਕਰਦਾ ਪਰ ਬੁਰੀ ਜਗ੍ਹਾ ਕਰ ਰਿਹਾ, ਜਿੱਦਾਂ ਤੇਰੀ ਸਿਹਤ ਜਾ ਰਹੀ ਹੈ, ਤੇਰੇ ਘਰ ਦੀਆਂ ਖੁਸ਼ੀਆਂ ਜਾ ਰਹੀਆਂ ਹੈ। ਸੋ ਮਿਹਨਤ ਕਰਨੀ ਤਾਂ ਚੰਗੀ ਜਗ੍ਹਾ ਕਰ, ਤਾਂ ਕਿ ਤੇਰੀ ਜ਼ਿੰਦਗੀ ਵੀ ਅੱਛੀ ਹੋਵੇ, ਤੇਰੇ ਘਰ 'ਚ ਵੀ ਖੁਸ਼ੀਆਂ ਕਹਿ ਦਿਓ। ਹੁਣ ਬੰਦਾ ਕਹਿੰਦਾ ਪਊਆ ਲੈ ਲਿਆ, ਫਰਜ਼ ਕਰੋ ਕਿੰਨੇ ਦਾ ਆਉਂਦਾ, ਪੰਜਾਹ ਸੌ ਦਾ। ਅਗਰ ਉਹੀ ਘਰ 'ਚ ਕੋਈ ਬੱਚਿਆਂ ਵਾਸਤੇ ਫਲ ਫਰੂਟ ਲੈ ਜਾਵੇ ਤਾਂ ਪਿਆਰ ਵਧੇਗਾ, ਬੱਚੇ ਵੀ ਖੁਸ਼, ਤੈਨੂੰ ਵੀ ਖੁਸ਼ੀ ਮਿਲੇਗੀ, ਤੂੰ ਵੀ ਫਰੂਟ ਖਾਏਗਾ, ਤੇਰੀ ਸਿਹਤ ਨੂੰ ਵੀ ਫਾਇਦਾ। ਤਾਂ ਨਸ਼ਾ ਕਰਨ ਨਾਲ ਕੀ ਹੋਣਾ? ਕਰ ਲਿਆ ਨਸ਼ਾ, ਗੁਰਦੇ ਵੀ ਜਾਣੇ, ਲੀਵਰ ਵੀ ਜਾਣਾ, ਘਰ ਜਾ ਕੇ ਲੜਾਈ ਝਗੜਾ ਹੋਣਾ, ਬੀਬੀ ਬੱਚੇ ਵੀ ਚਲੇ ਜਾਣੇ। ਹੁਣ ਉਹ ਜਗ੍ਹਾ ਮਿਹਨਤ ਕਿਉਂ ਕਰਨੀ ਜਿੰਨਾ ਆਪਣਾ ਸਭ ਕੁਝ ਚਲਾ ਜਾਵੇ? ਮਿਹਨਤ ਉਹ ਕਰੀਏ ਕਿ ਸਾਡੀ ਉਜੜੀ ਜ਼ਿੰਦਗੀ ਵਸਦੀ ਚਲੀ ਜਾਵੇ, ਅੱਗੇ ਤੋਂ ਅੱਗੇ ਸਾਡੀ ਜ਼ਿੰਦਗੀ ਹੋਰ ਬਿਹਤਰ। ਇਸ ਲਈ मत पूछ किसी से जाकर क्या कहती मेरे हाथों की लकीर है, और तेरी नेक कोशिशों के आगे झुक जाती तेरी तकदीर है। तू थाम ले जाके हाथ रब के फकीरों का, और रास्ता खुद ही बदल जाएगा तेरे हाथों की लकीरों का। समझ हो गई? तू थाम ले जाके हाथ रब के फकीरों का, रास्ता खुद ही बदल जाएगा तेरे हाथों की लकीरों का। जहां नाकामी लिखी होगी वहां भी कामयाबी पाएगा, और फिक्र दुनिया की छोड़ जब दिल फकीरों से लगाएगा। ਇਹ ਯਾਦ ਰੱਖਣਾ, ਇਹ ਹੱਥਾਂ ਦੀਆਂ ਲਕੀਰਾਂ ਹੀ ਬਦਲ ਬਦਲਦੀਆਂ ਕਿ ਨਹੀਂ? ਕਦੀ ਸੋਚ ਕੇ ਦੇਖਣਾ, ਸਮਝ ਕੇ ਦੇਖਣਾ ਕਿ ਜਦੋਂ ਫਕੀਰਾਂ ਦਾ ਸੰਗ ਮਿਲਦਾ ਤਾਂ ਜ਼ਿੰਦਗੀ ਕਿੱਦਾਂ ਬਦਲਦੀ ਹੈ। ਕਹਿੰਦੇ ਉਂਗਲੀ ਮਾਲ ਦਾ ਜਦੋਂ ਜਨਮ ਹੋਇਆ ਸੀ, ਜੋਤਸ਼ੀ ਨੇ ਕਹਿ ਦਿੱਤਾ ਸੀ ਨਾ ਬਹੁਤ ਬੜਾ ਹਤਿਆਰਾ ਬਣਨਾ, ਵਾਕਈ ਬਣਿਆ ਹਤਿਆਰਾ ਉਹ। ਕਹਿੰਦੇ ਨੇ ਹਤਿਆਰਾ ਬਣਨਾ ਔਰ ਇਹਨੂੰ ਫਾਂਸੀ ਦੀ ਸਜ਼ਾ ਹੋਣੀ ਹੈ। ਬਚਪਨ 'ਚ ਹੀ ਦੱਸ ਦਿੱਤਾ ਗਿਆ ਸੀ। ਉਂਗਲੀ ਮਾਲ ਇਹ ਖਤਰਨਾਕ ਹਤਿਆਰਾ ਸੀ। ਬਚਪਨ ਜਦੋਂ ਜਨਮ ਲਿਆ ਤਾਂ ਕੀ ਦੱਸਿਆ ਜੋਤਸ਼ੀ ਨੇ? ਇਹਨੇ ਖਤਰਨਾਕ ਹਤਿਆਰਾ ਬਣਨਾ, ਤੈਨੂੰ ਫਾਂਸੀ ਲਟਕਾਇਆ ਜਾਣਾ ਹੈ। ਵਾਕਈ ਹਤਿਆਰਾ ਬਣਿਆ, ਬਹੁਤ ਖਤਰਨਾਕ ਹਤਿਆਰਾ। ਪਰ ਜਿੱਦਾਂ ਜੋਤਸ਼ੀ ਨੇ ਕਹਿੰਦਾ ਫਾਂਸੀ ਵੀ ਹੋਣੀ ਹੈ, ਫਾਂਸੀ ਨਹੀਂ ਹੋਈ, ਕਿਉਂਕਿ ਵਿੱਚ ਮਿਲ ਗਏ ਮਹਾਤਮਾ ਬੁੱਧ। ਜਦੋਂ ਮਹਾਤਮਾ ਬੁੱਧ ਮਿਲੇ ਤਾਂ ਹਤਿਆਰੇ ਨੇ ਵੀ ਕਹਿੰਦੇ ਹੱਤਿਆ ਛੱਡ ਕੇ ਸੰਨਿਆਸ ਲੈ ਲਿਆ, ਪ੍ਰਭੂ ਦਾ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ। ਤਾਂ ਉਹੀ ਉਂਗਲੀ ਮਾਲ ਜੋ ਹਤਿਆਰਾ ਸੀ ਉਹ ਸੰਤ ਬਣ ਗਿਆ। ਫਕੀਰਾਂ ਦੀ ਸੋਹਬਤ ਨਾਲ ਹੱਥਾਂ ਦੀਆਂ ਲਕੀਰਾਂ ਵੀ ਬਦਲ, ਤਕਦੀਰਾਂ ਵੀ ਬਦਲ ਜਾਂਦੀਆਂ ਹੈ। ਹੁਣ ਜਿੱਦਾਂ ਸਮਝ ਲਓ ਕਿ ਅੱਜ ਕੋਈ ਬਿਮਾਰ ਹੈ ਨਾ, ਸ਼ੂਗਰ ਦਾ ਮਰੀਜ਼ ਹੈ, ਉਹ ਜ਼ਿਆਦਾ ਮਿੱਠਾ ਖਾਈ ਜਾਵੇ ਤਾਂ ਡਾਕਟਰ ਨੇ ਕਹਿਣਾ ਭਾਈ ਤੇਰੀ ਜਾਨ ਚਲੀ ਜਾਣੀ ਹੈ, ਕਿਉਂਕਿ ਤੂੰ ਮਿੱਠਾ ਬਹੁਤ ਖਾ ਰਿਹਾ। ਸਮਝਦੇ ਹੋ ਕਿ ਨਹੀਂ? ਹੁਣ ਅਗਰ ਮਿੱਠਾ ਖਾਂਦਾ ਰਹੇਗਾ ਤਾਂ ਫਿਰ ਅੰਤ ਕੀ ਹੈ? ਤੂੰ ਸ਼ੂਗਰ ਨਾਲ ਮਰ ਸਕਦਾ। ਤਾਂ ਜੇ ਹੁਣ ਡਾਕਟਰ ਦੀ ਗੱਲ ਮੰਨ ਕੇ ਉਹ ਮਿੱਠਾ ਛੱਡ ਦੇਵੇ ਤਾਂ ਫਿਰ ਕੀ ਹੋਣਾ ਹੈ? ਥੋੜਾ ਬਦਲਾਵ ਜ਼ਿੰਦਗੀ 'ਚ, ਯਾਨੀ ਕਰਮ ਬਦਲਣ ਦੇ ਨਾਲ ਇਨਸਾਨ ਦੀ ਕਿਸਮਤ ਵੀ, ਰਸਤਾ ਬਦਲਣ ਦੇ ਨਾਲ ਮੰਜ਼ਿਲ ਵੀ ਬਦਲ ਜਾਂਦੀ ਹੈ। ਇਸੇ ਤਰ੍ਹਾਂ ਅਗਰ ਅਸੀਂ ਜੀਵਨ 'ਚ ਖੁਸ਼ੀਆਂ ਚਾਹੁੰਦੇ ਹਾਂ, ਕਾਮਯਾਬੀ ਚਾਹੁੰਦੇ ਹਾਂ, ਤਾਂ ਸਾਨੂੰ ਆਪਣੀ ਸੋਚ ਨੂੰ ਬਦਲਣਾ। ਆ ਜਿਹੜਾ ਅਸੀਂ ਨਸ਼ਿਆਂ ਵਿਸ਼ੇ ਵਿਕਾਰਾਂ ਵੱਲ ਜਾ ਰਹੇ ਹਾਂ, ਅਗਰ ਫਕੀਰਾਂ ਵੱਲ ਜਾਣਾ ਸ਼ੁਰੂ ਕਰ ਦੇਵਾਂਗੇ ਤਾਂ ਫਿਰ ਸਾਡੀ ਜ਼ਿੰਦਗੀ ਬਦਲਣੀ ਸ਼ੁਰੂ ਵੀ ਹੋ ਜਾਏਗੀ। ਇਹ ਗੱਲ ਯਾਦ ਰੱਖਣਾ ਹਮੇਸ਼ਾ। ਇਸ ਲਈ मत पूछ किसी से जाकर क्या कहती मेरे हाथों की लकीर है, तेरी नेक कोशिशों के आगे झुक जाती तेरी तकदीर है। थाम ले हाथ जाकर किसी रब के फकीर का, और रास्ता खुद ही बदल जाएगा तेरे हाथों की। कहते थाम ले जाके हाथ रब के फकीरों का, रास्ता खुद ही बदल जाएगा तेरे हाथों की लकीरों का। जहां नाकामी लिखी होगी तू वहां भी कामयाबी को पाएगा। यहां नाकामी लिखी होगी तू वहां भी कामयाबी को पाएगा। फिक्र दुनिया की छोड़ दिल जब फकीरों से लगाएगा। ਉਹਨੇ ਦੇਖ ਲਓ ਦਿਲ ਲਾਣਾ ਕਿੱਥੇ ਹੈ, ਕਿਉਂਕਿ ਜਿੱਥੇ ਦਿਲ ਲੱਗੇਗਾ ਫਿਰ ਰੰਗ ਵੀ ਉਹੀ। ਇਹ ਗੱਲ ਸੱਚੀ ਹੈ ਕਿ ਨਹੀਂ? ਕਿਉਂਕਿ ਜਿੰਨਾ ਦਿਲ ਲੱਗਦਾ ਫਿਰ ਉਹਦਾ ਰੰਗ ਚੜ੍ਹਨਾ ਸ਼ੁਰੂ ਹੋ ਜਾਂਦਾ ਹੈ। ਕਦੀ ਗੱਲ ਕਰਕੇ ਦੇਖਣਾ, ਸੋਚ ਕੇ ਦੇਖਣਾ, ਬੰਦੇ ਨੂੰ ਜਿੰਨਾ ਪਿਆਰ ਹੁੰਦਾ ਨਾ, ਜੇ ਉਹਨੂੰ ਕੋਈ ਆਹ ਰੰਗ ਪਸੰਦ ਆ, ਬੰਦਾ ਵੀ ਉਹੀ ਰੰਗ ਪਾਣਾ ਸ਼ੁਰੂ। ਸੱਚਾਈ ਹੈ ਕਿ ਨਹੀਂ? ਜੇ ਕੋਈ ਕਵੇ ਨਾ ਤੁਹਾਡਾ ਪਿਆਰ ਕਰਨ ਵਾਲਾ, ਆਹ ਸੂਟ ਬੜਾ ਚੰਗਾ ਲੱਗਦਾ ਹੈ, ਆਹ ਸ਼ਰਟ ਬੜੀ ਚੰਗੀ ਲੱਗਦੀ, ਬੰਦੇ ਨੇ ਅਗਲੀ ਵਾਰ ਨੂੰ ਉਹੀ ਪਾਣਾ ਹੀ। ਕਹਿਣਾ ਅੱਛਾ ਜੀ ਮੇਰੇ ਪਿਆਰੇ ਨੂੰ ਚੰਗੀ, ਉਹੀ ਪਾ ਕੇ ਜਾਵਾਂ ਮੈਂ। ਮੈਨੂੰ ਆਹ ਖਾਣਾ ਬੜਾ ਪਸੰਦ ਹੈ, ਉਹਨਾਂ ਉਹੀ ਖਾਣਾ। ਸਮਝਦੇ ਹੋ ਕਿ ਨਹੀਂ? ਕਿਉਂਕਿ ਜਿਹਦਾ ਪਿਆਰ ਹੁੰਦਾ ਨਾ ਜਿਹਦੇ ਨਾਲ, ਫਿਰ ਬੰਦੇ ਤੇ ਉਹਦਾ ਰੰਗ ਚੜ੍ਹਨਾ ਸ਼ੁਰੂ। ਤਾਂ ਸੋਚੋ ਜੇ ਫਕੀਰਾਂ ਨਾਲ ਪਿਆਰ ਕਰਾਂਗੇ ਤਾਂ ਰੱਬ ਦਾ ਰੰਗ ਚੜ੍ਹੇਗਾ, ਰੱਬ ਦਾ ਰੰਗ ਚੜ੍ਹੇਗਾ ਤਾਂ ਜ਼ਿੰਦਗੀ ਕਮੀ ਕੋਈ ਨਹੀਂ ਰਹਿ ਜਾਏਗੀ। ਇਹ ਸੋਚ ਕੇ ਰੱਖਣਾ, ਸਮਝ ਕੇ ਰੱਖਣਾ। ਤਾਂ ਹੀ ਤਾਂ ਸ਼੍ਰੀ ਗੁਰੂ ਰਵਿਦਾਸ ਜੀ ਵੀ ਕਹਿੰਦੇ ਨਾ, ਕੱਚਾ ਰੰਗ ਕਸੁੰਭ ਕਾ ਤੈਸਾ ਇਹ ਸੰਸਾਰ, ਮੇਰੇ ਰਮਈਏ ਰੰਗ ਮਜੀਠ ਕਾ ਕਹੇ ਰਵਿਦਾਸ ਚਮਾਰ। ਕਹਿੰਦੇ ਜੇ ਤੇ ਉਹਦਾ ਰੰਗ ਚੜ੍ਹਦਾ, ਮਜੀਠ ਦਾ ਰੰਗ, ਪੱਕਾ ਰੰਗ ਵੀ ਕਦੀ ਉਤਰਦਾ ਹੀ ਨਹੀਂ ਹੈ। ਇਹ ਦੁਨੀਆ ਰੰਗ ਤਾਂ ਕਸੁੰਭ ਦਾ ਹੈ, ਪਲ ਪਲ ਬਦਲਦੀ ਰਹਿੰਦੀ ਹੈ। ਤਾਂ ਹੀ ਅਸੀਂ ਕਈ ਵਾਰ ਕਹਿੰਦੇ ਆ ਕੱਚਾ ਰੰਗ ਹੈ ਇਸ ਦੁਨੀਆ ਦਾ ਜੋ ਪਲ ਪਲ ਬਦਲਦਾ ਰਹਿੰਦਾ ਏ, ਉਹ ਪੱਕਾ ਰੰਗ ਮੇਰੇ ਉਸ ਮਾਲਿਕ ਦਾ ਜੋ ਚੜ੍ਹ ਕੇ ਫੇਰ ਨਾ। ਬਸ ਉਹਦੇ ਰੰਗ 'ਚ ਰੰਗ ਜਾਈਏ ਤਾਂ ਫਿਰ ਖੁਸ਼ੀਆਂ, ਕਾਮਯਾਬੀ, safalta ਦਾ ਏਦਾਂ ਰੰਗ ਚੜ੍ਹਨਾ ਕਿ ਮੁੜ ਕੇ ਕਦੀ ਲਹਿਣਾ ਹੀ ਨਹੀਂ।